ਪੰਜਾਬ ਭਰ ਦੇ ਵਿੱਚ ਲੋਹੜੀ ਦਾ ਤਿਉਹਾਰ ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ। ਨੌਜਵਾਨ ਜੋ ਨੇ ਦੂਰ ਦਰਾਜੇ ਤੋਂ ਖਾਸ ਤੌਰ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਕੇ ਲੋਹੜੀ ਦਾ ਤਿਉਹਾਰ ਮਨਾਉਂਦੇ ਦਿਖਾਈ ਦਿੰਦੇ ਨੇ ਤੇ ਉਹਨਾਂ ਵੱਲੋਂ ਅ, ਵਿਸ਼ੇਸ਼ ਤੌਰ ਦੇ ਉੱਤੇ ਇੱਥੇ ਆ ਕੇ ਜੋ ਪਤੰਗਬਾਜ਼ੀ ਕਰਨ ਦਾ ਇੱਕ ਆਨੰਦ ਜੋ ਇੱਥੇ ਮਾਣਿਆ ਜਾਂਦਾ। ਤਾਂ ਅੱਜ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਅ, ਜਿੱਥੇ ਮੌਜੂਦ ਹਾਂ, ਕਿਉਂਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਖਾਸ ਤੌਰ ਤੇ ਤੁਹਾਨੂੰ ਨਜ਼ਾਰਾ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪਤੰਗਬਾਜ਼ੀ ਹੋ ਰਹੀ ਹੈ ਅਸਮਾਨ ਦੇ ਵਿੱਚ। ਅ, ਤਾਂ ਉੱਥੇ ਹੀ ਨੌਜਵਾਨਾਂ ਦੇ ਨਾਲ ਵੀ ਗੱਲ ਕਰਦੇ ਹਾਂ ਕਿ ਕਿੰਨੇ ਅ, ਦੂਰੋਂ ਵੀ, ਕਿਉਂਕਿ ਕਾਫੀ ਅ, ਦੂਰ ਦਰਾਜੇ ਤੋਂ ਨੌਜਵਾਨ ਪਹੁੰਚਦੇ ਨੇ। ਤਾਂ ਅ, ਹਾਲਾਂਕਿ ਜੇਕਰ ਨਾਲ ਲੱਗਦੇ ਪਿੰਡਾਂ ਦੀ ਗੱਲ ਕਰ ਲਈਏ ਤਾਂ ਉੱਥੋਂ ਵਿਸ਼ੇਸ਼ ਤੌਰ ਦੇ ਉੱਤੇ ਸ਼ਹਿਰ ਦੇ ਵਿੱਚ ਆ ਕੇ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ। ਤਾਂ ਕੁਝ ਨੌਜਵਾਨ ਸਾਡੇ ਨਾਲ ਮੌਜੂਦ ਨੇ। ਅ, ਜੀ ਅ, ਵੀਰ ਜੀ, ਸਭ ਤੋਂ ਪਹਿਲਾਂ ਤਾਂ ਕਿੱਥੋਂ ਆਏ ਹੋ, ਤਾਂ ਅੱਜ ਕਿਸ ਤਰੀਕੇ ਦੇ ਨਾਲ ਲੋਹੜੀ ਜੋ ਆ ਸੈਲੀਬ੍ਰੇਟ ਕਰੋਗੇ?
ਮੈਂ ਵੀਰ ਜੀ ਪੱਟੀ ਤੋਂ ਰਹਿਣ ਵਾਲਾ ਵਾਂ ਤੇ ਮੈਂ ਅੰਮ੍ਰਿਤਸਰ ਵੀਰ ਜੀ ਬਹੁਤ ਸੁਣਿਆ ਸੀ ਵੀ ਅੰਮ੍ਰਿਤਸਰ ਦੀ ਲੋਹੜੀ ਬਹੁਤ ਹੀ ਧੂਮ-ਧਾਮ ਨਾਲ ਮਨਾਈ ਜਾਂਦੀ ਹੈ, ਬਹੁਤ ਹੀ ਕਰੇਜ਼ ਆ ਮੁੰਡਿਆਂ ਨੂੰ। ਤੇ ਮੈਂ ਸੋਚਿਆ ਵੀ ਚਲੋ ਇਸ ਵਾਰ ਆਪਾਂ ਅੰਮ੍ਰਿਤਸਰ ਜਾ ਕੇ ਲੋਹੜੀ ਨੂੰ ਸੈਲੀਬ੍ਰੇਟ ਕਰਦੇ ਹਾਂ। ਤਾਂ ਮੈਂ ਆਪਣੇ ਭਰਾਵਾਂ ਦੇ ਵਿੱਚ ਆਇਆ, ਸਾਰੇ ਵੀਰ ਭਰਾਵਾਂ ਦੇ ਵਿੱਚ ਆਪਾਂ ਲੋਹੜੀ ਸੈਲੀਬ੍ਰੇਟ ਕਰਨਾ ਹੈ। ਤੇ ਬਹੁਤ ਹੀ ਵਧੀਆ ਉਤਸ਼ਾਹ ਇੱਥੇ ਵੇਖਣ ਨੂੰ ਮਿਲਿਆ ਵੀ ਬੱਚੇ ਵੀ ਬਹੁਤ ਵਧੀਆ ਪਤੰਗਬਾਜ਼ੀ ਕਰ ਰਹੇ ਆ। ਚਲੋ ਸ- ਸਾਨੂੰ ਵੀ ਇਹਦੇ ਨਾਲ ਵੇਖ ਕੇ ਬਹੁਤ ਵਧੀਆ ਫੀਲ ਹੋਇਆ। ਅਸੀਂ ਵੀ ਛੋਟੇ ਹੁੰਦੇ ਸੀ ਜਦੋਂ ਇਸ ਤਰ੍ਹਾਂ ਹੀ ਸਵੇਰ ਤੋਂ ਚੜ੍ਹ ਜਾਂਦੇ ਸੀ, ਪੰਜ ਵਜੇ ਤੋਂ ਹੀ ਗੁੱਡੀਆਂ ਨੂੰ ਡੰਮਦੇ ਸੀ, ਇਸ ਤਰ੍ਹਾਂ ਹੀ ਗੁੱਡੀਆਂ ਲੁੱਟਦੇ ਸੀ। ਹੁਣ ਅਸੀਂ ਵੇਖਦੇ ਹਾਂ, ਵੱਡੇ ਹੋ ਗਏ ਹਾਂ ਵੀ ਹਾਂ ਬਹੁਤ ਹੀ ਜ਼ਿਆਦਾ ਕਰੇਜ਼ ਚੱਲ ਰਿਹਾ ਵਾ। ਹੁਣ ਅੱਜ ਮੈਂ ਅੰਮ੍ਰਿਤਸਰ ਸ਼ਹਿਰ ਵਿੱਚ ਆਇਆ ਤੇ ਠੀਕ ਹੈ ਜੀ, ਜੋ ਪਹਿਲਾਂ ਮਾਹੌਲ ਹੁੰਦਾ ਸੀ, ਅੱਜ ਤੋਂ ਮੈਂ ਦਸ ਪੰਦਰਾਂ ਸਾਲ ਪਹਿਲਾਂ ਆਉਂਦਾ ਸੀ, ਅੱਜ ਮੈਂ ਆਇਆ ਵਾਂ ਤੇ ਬਹੁਤ ਹੀ ਵਧੀਆ ਮੈਨੂੰ ਫੀਲ ਹੋਇਆ ਵੀ ਇੱਥੇ ਹਾਂ ਵੀ ਅੱਜ ਵੀ ਬੱਚਿਆਂ ਦੇ ਵਿੱਚ ਉਹ ਕਰੇਜ਼ ਆ ਜੋ ਅੱਜ ਤੋਂ ਪਹਿਲਾਂ ਹੁੰਦਾ ਸੀ।
ਜੀ ਤਾਂ ਜੀ ਸਾਡੇ ਨਾਲ ਕੁਝ ਹੋਰ ਵੀ ਨੌਜਵਾਨ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। ਅ, ਤਾਂ ਅ, ਖਾਸ ਤੌਰ ਦੇ ਉੱਤੇ ਜੋ ਸਰਕਾਰ ਵੱਲੋਂ ਹਦਾਇਤਾਂ ਸੀਗੀਆਂ ਚਾਈਨਾ ਡੋਰ ਨੂੰ ਲੈ ਕੇ, ਤਾਂ ਕਾਫੀ ਠੱਲ ਵੀ ਪਈ ਆ, ਤਾਂ ਕਿਤੇ ਨਾ ਕਿਤੇ ਅ, ਇੰਡੀਅਨ ਡੋਰ ਦੇ ਨਾਲ ਕਿਤੇ ਅ, ਪੁਰਾਣੇ ਦਿਨ ਯਾਦ ਆਉਂਦੇ ਨੇ ਜਿਸ ਤਰੀਕੇ ਨਾਲ ਪਹਿਲਾਂ ਪਤੰਗਬਾਜ਼ੀ ਹੁੰਦੀ ਸੀਗੀ।
ਬਿਲਕੁਲ ਬਿਲਕੁਲ ਭਾਈ ਜੀ, ਪਹਿਲਾਂ ਦੇਖੋ ਚੱਕਰ ਕੀ ਸੀ ਕਿ ਕਾਫੀ ਮਤਲਬ ਲੋਕਾਂ 'ਚ ਉਤਸ਼ਾਹ ਹੁੰਦਾ ਸੀ, ਧਾਗੇ ਵਾਲੀ ਡੋਰ ਸੀ। ਜਦੋਂ ਦੀ ਇਹ ਡੋਰ ਆਈ, ਕਾਫੀ ਲੋਕੀ ਉਡਾਣੀ ਛੱਡ ਗਏ, ਕਿਉਂਕਿ ਕੁਛ ਉਹਦੇ ਨਾਲ ਨੁਕਸਾਨ ਬੜਾ, ਤੁਹਾਨੂੰ ਪਤਾ ਪੰਛੀਆਂ ਦਾ ਕਿੰਨਾ ਨੁਕਸਾਨ, ਇੱਥੋਂ ਤੱਕ ਕਿ ਬੰਦਿਆਂ ਦਾ ਕਾਫੀ ਨੁਕਸਾਨ ਹੁੰਦਾ ਸੀ। ਇਸ ਵਾਰੀ ਤੇ ਚਲੋ ਕਿ ਇਹ ਵਾ ਕਿ ਬੰਦਿਆਂ ਦਾ ਐਰਕੀ ਚਲੋ ਖਬਰ ਵੀ ਕੋਈ ਇੰਨੀ ਨਹੀਂ ਆਈ ਕਿ ਕਿਸੇ ਨੂੰ, ਪੰਛੀ ਨੂੰ ਜਾਂ ਕਿਸੇ ਬੰਦੇ ਨੂੰ ਕੋਈ ਨੁਕਸਾਨ ਹੋਇਆ ਹੋਵੇ। ਉਹ ਵੀ ਕਾਫੀ ਬਚਾ ਰਿਹਾ। ਜੋ ਸਖਤਾਈ ਹੋਈ, ਪ੍ਰਸ਼ਾਸਨ ਨੇ ਵਧੀਆ ਕੰਮ ਕੀਤਾ ਤੇ ਜੋ ਵਧੀਆ ਉਹ ਆਪਾਂ ਵਧੀਆ ਹੀ ਕਵਾਂਗੇ। ਤੇ ਉਹਦੇ ਕਰਕੇ ਕੀ ਚੱਕਰ ਹੈ ਕਿ ਅੱਗੇ ਨਾਲੋਂ ਧਾਗੇ ਵਾਲੀ ਡੋਰ ਤੇ ਅੱਡਿਆਂ ਤੇ ਦੁਬਾਰਾ ਰੌਣਕਾਂ ਫੇਰ ਆਈਆਂ ਨੇ। ਉਹਦੇ ਕਰਕੇ ਕਾਫੀ ਲੋਕਾਂ 'ਚ ਐਰਕੀ ਉਤਸ਼ਾਹ ਵਧਿਆ ਕਿ ਉਹਨਾਂ ਨੇ ਧਾਗੇ ਵਾਲੀ ਡੋਰ ਲਈ ਆ। ਪੁਰਾਣੇ ਲੋਕੀ ਫੇਰ ਦੁਬਾਰਾ ਤੋਂ ਮਤਲਬ ਆਪਣਾ ਉਹਨਾਂ ਨੇ ਸ਼ੁਰੂ ਕੀਤਾ, ਫੇਰ ਗੁੱਡੀ ਉਡਾ ਰਹੇ ਨੇ ਆਪਣਾ ਸਾਰਾ ਕੁਝ। ਅੱਜ ਚਲੋ ਕੁਛ ਹਵਾ ਕਰਕੇ ਥੋੜਾ ਹੋ ਗਿਆ, ਹੁਣੇ ਹਵਾ ਚੱਲ ਪੈਣੀ ਫੇਰ। ਪੁਰਾਣੇ ਲੋਕਾਂ ਨੇ ਮਤਲਬ ਇਸ ਵਾਰੀ ਗੱਟੂ ਕਿਸੇ ਨੂੰ ਮਿਲੇ ਵੀ ਨਹੀਂ ਆ, ਸਿਰਫ ਉਹਨਾਂ ਕੋ ਆ, ਕਈਆਂ ਕੋ ਇਹ ਨਹੀਂ ਆ ਕਿ ਕਿਸੇ ਕੋ ਹੈ ਨਹੀਂ ਆ, ਕਿਉਂਕਿ ਲੋਕਾਂ ਨੇ ਕਮੈਂਟਾਂ 'ਚ ਥੱਲੇ ਕਹਿਣਾ, ਲੈ ਸਾਡੇ ਕੋ ਹੋ ਗਏ, ਸਾਡੇ ਕੋਲ ਲੈ ਲਓ, ਉਹ ਲੈ ਲਓ। ਗੱਲ ਹੈ ਕਿ ਜਿੰਨਾ ਕੋ ਪੁਰਾਣੇ ਪਏ ਆ ਜਾਂ ਪਿਛਲੇ ਪਏ ਨੇ ਤੇ ਜਾਂ ਕਈਆਂ ਨੇ ਜਿਨ੍ਹਾਂ ਨੇ ਪਹਿਲਾਂ ਲੈ ਕੇ ਰੱਖੀ ਸੀ, ਉਹਨਾਂ ਦਾ ਤੇ ਚਲੋ ਹੈ ਹੀ ਆ।
ਉਹਨਾਂ ਕੋਲ ਉਹਨਾਂ ਨੇ ਦੇ ਹੀ ਦਿੱਤੀ ਹੈ, ਕਿਉਂਕਿ ਤੁਹਾਨੂੰ ਪਤਾ ਅੰਮ੍ਰਿਤਸਰ ਵਾਲੇ ਚੀਜ਼ ਕੱਢ ਹੀ ਲਿਆਉਂਦੇ ਜਿੱਥੋਂ ਮਰਜ਼ੀ। ਇਹਨਾਂ ਨੂੰ ਮਤਲਬ ਕਿ ਇਹ ਨਹੀਂ ਆ ਕਿ ਮਿਲੀਆਂ ਨਹੀਂ ਹੈਗੀਆਂ, ਲੋਕਾਂ ਸਭ ਕੋ ਆ। ਕਈ ਭਾਵੇਂ ਜੋ ਮਰਜ਼ੀ, ਅੰਮ੍ਰਿਤਸਰ ਵਾਲੇ ਤੁਹਾਨੂੰ ਪਤਾ ਸ਼ਿਕਾਰੀ ਨੇ, ਕਿਤੋਂ ਨਾ ਕਿਤੋਂ ਚੀਜ਼ ਲੈ ਹੀ ਆਉਂਦੇ ਨੇ। ਤੇ ਉਹਦੇ ਨਾਲ ਇਹ ਚੀਜ਼ ਹੈ ਕਿ ਅੱਗੇ ਨਾਲੋਂ ਪਰ ਇਹ ਵਾ ਸਖਤਾਈ ਕਰਕੇ ਕਾਫੀ ਫਰਕ ਪਿਆ, ਤੇ ਇਦਾਂ ਹੀ ਜੇ ਸਖਤਾਈ ਰਹੀ ਆਉਣ ਵਾਲੇ ਟਾਈਮ ਤੱਕ ਇਹ ਵਾ ਕਿ ਜਿਹੜਾ ਪਹਿਲਾ ਦੌਰ ਹੁੰਦਾ ਸੀ ਧਾਗੇ ਵਾਲੀ ਡੋਰ ਦਾ, ਜੋ ਕਰੇਜ਼ ਪਹਿਲਾਂ ਸੀ, ਉਹ ਵਾਪਸ ਆਏਗਾ ਜ਼ਰੂਰ ਫਿਰ।
ਹਾਂ, ਤੇ ਕਿਤੇ ਨਾ ਕਿਤੇ ਕਹਿ ਸਕਦੇ ਜਿੱਥੇ ਮੌਸਮ ਦਾ ਵੀ ਅਲਰਟ ਹੈਗਾ ਆ, ਆਉਣ ਵਾਲੇ ਪੰਜ ਦਿਨਾਂ ਦਾ ਧੁੰਦ ਦਾ ਰੈੱਡ ਅਲਰਟ ਜੋ ਖਾਸ ਤੌਰ ਤੇ ਹੈਗਾ, ਤਾਂ ਉੱਥੇ ਜੇਕਰ ਗੱਲ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਕਰ ਲਈਏ ਤਾਂ ਸਵੇਰ ਤੋਂ ਕਾਫੀ ਧੁੰਦ ਕੋਹਰਾ ਵੇਖਣ ਨੂੰ ਮਿਲ ਰਿਹਾ, ਤਾਂ ਫਿਰ ਵੀ ਉਤਸ਼ਾਹ ਓਨਾ ਹੀ ਹੈਗਾ ਪਤੰਗਬਾਜ਼ੀ ਕਰਨ ਦਾ।
ਜੀ ਬਿਲਕੁਲ ਜੀ, ਤੁਸੀਂ ਜਿੱਦਾਂ ਵੇਖ ਸਕਦੇ ਪਤੰਗਬਾਜ਼ੀ ਦਾ ਉਤਸ਼ਾਹ ਇਦਾਂ ਮੁੱਕਦਾ ਨਹੀਂਗਾ। ਜਿੰਨਾ ਮਰਜ਼ੀ ਕੋਹਰਾ ਹੋਵੇ, ਜਿੰਨਾ ਮਰਜ਼ੀ ਭਾਵੇਂ ਮੀਂਹ ਪੈਂਦਾ ਹੋਵੇ, ਲੋਕੀ ਪਲਾਸਟਿਕ ਦੇ ਬਣੇ ਵਾਲੀਆਂ ਗੁੱਡੀਆਂ ਉਡਾਉਣ ਲੱਗ ਪੈਂਦੇ ਨੇ। ਸ਼ੌਂਕ ਹਰ ਕੋਈ ਪੂਰੇ ਕਰਦਾ ਹੀ ਕਰਦਾ। ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਲੈ ਲਈਏ ਤੇ ਇੱਥੇ ਕੋਈ ਵੀ ਤਿਉਹਾਰ ਹੈ, ਲੋਹੜੀ ਲੈ ਲਓ, ਦੀਵਾਲੀ ਲੈ ਲਓ, ਇਹ ਸਾਰਾ ਕੁਝ ਹੀ ਉਤਸ਼ਾਹ ਨਾਲ ਮਨਾਉਂਦੇ। ਮਹਾਰਾਜ ਗੁਰੂ ਰਾਮਦਾਸ ਦੀ ਨਗਰੀ 'ਚ ਰਹਿੰਦੇ ਆਪਾਂ ਤੇ ਲੋਹੜੀ ਦਾ ਤਿਉਹਾਰ ਇੱਥੇ ਇੰਨੀ ਖੁਸ਼ੀ ਨਾਲ ਮਨਾਇਆ ਜਾਂਦਾ। ਦੇਖੋ ਜਿੱਦਾਂ ਕੋਹਰਾ ਹੈ, ਹਵਾ ਚੱਲ ਰਹੀ ਹੈ, ਪਰ ਲੋਕਾਂ ਨੂੰ ਠੰਡ ਦੀ ਵੀ ਕੋਈ ਪਰਵਾਹ ਨਹੀਂ ਹੈਗੀ ਤੇ ਤਾਂ ਵੀ ਗੁੱਡੀਆਂ ਉਡਾ ਰਹੇ ਨੇ, ਕੋਈ ਚੱਕਰ ਨਹੀਂਗਾ। ਬਟ ਮੇਰੇ ਵੱਲੋਂ ਇੱਕ ਅਪੀਲ ਹੈ ਇੱਕ ਕਿ ਰਿਸਪੌਂਸੀਬਲ ਨਾਗਰਿਕ ਬਣਨਾ ਚਾਹੀਦਾ ਲੋਕਾਂ ਨੂੰ, ਗੱਟੂ ਛੱਡ ਕੇ ਧਾਗੇ ਵਾਲੀ ਡੋਰ ਵਰਤਣੀ ਚਾਹੀਦੀ ਹੈ, ਕੋਟਨ ਥ੍ਰੈਡ ਵਰਤਣਾ ਚਾਹੀਦਾ ਵਾ, ਜਿਹਦੇ ਕਰਕੇ ਕੀ ਰੋਜ਼ਗਾਰ ਵੀ ਵਧੇਗਾ, ਜਿਹੜੇ ਵਿਚਾਰੇ ਘਰੇ ਬੈਠੇ ਨੇ ਦਿਹਾੜੀਦਾਰ ਬੰਦੇ, ਉਹਨਾਂ ਦਾ ਰੋਜ਼ਗਾਰ ਵਧੇਗਾ। ਤੇ ਜਿਹੜਾ ਗੱਟੂ ਹੈ ਬੈਨ ਕਰਨਾ ਚਾਹੀਦਾ ਜ਼ਰੂਰ ਸਰਕਾਰ ਨੂੰ ਐਕਸ਼ਨ।
ਇਸ ਵਾਰ ਜਿਹੜੇ ਡੋਰ ਵਾਲੇ ਹੈਗੇ ਨੇ, ਧਾਗੇ ਵਾਲੀ ਡੋਰ ਵਾਲੇ, ਉਹਨਾਂ ਦੇ ਮਨਾਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲੀ ਜਦੋਂ, ਕਿਉਂਕਿ ਨੌਜਵਾਨਾਂ ਨੂੰ ਗੱਟੂ ਤਾਂ ਮਿਲੇ ਨਹੀਂ, ਤਾਂ ਜਦੋਂ ਉਹ ਵੀ ਜੋ ਡੋਰ ਲਵਾਉਣ, ਕਿਉਂਕਿ ਜਿੱਦਾਂ ਪਹਿਲਾਂ ਜਾਂਦੇ ਸਵੇਰ ਤੋਂ ਅੱਠ ਅੱਠ ਵਜੇ ਦੀਆਂ ਲਾਈਨਾਂ ਲੱਗ ਜਾਂਦੀਆਂ ਸਨ, ਤਾਂ ਉਹਨਾਂ ਦੇ ਮਨਾਂ ਦੇ ਵਿੱਚ ਵੀ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ, ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲੀ ਹੈ।
ਬਿਲਕੁਲ ਜੀ, ਦੇਖੋ ਉਹਨਾਂ ਨੂੰ ਵੀ ਇਹੀ ਆਸ ਹੁੰਦੀ ਹੈ, ਇਹੀ ਉਹਨਾਂ ਦੇ ਦਿਨ ਹੁੰਦੇ ਨੇ, ਹਰ ਇੱਕ ਨਾਲ ਚਾਅ ਹੁੰਦਾ ਆਪਣੇ ਘਰ ਹਨਾ ਲੋਹੜੀ ਦੇਖਣ ਦਾ। ਹਰ ਇੱਕ ਨੂੰ ਹੁੰਦਾ ਮੈਂ ਖੁਸ਼ੀ-ਖੁਸ਼ੀ ਮਨਾਵਾਂ, ਆਪਣੇ ਬੱਚਿਆਂ 'ਚ ਜਾਵਾਂ, ਕੁਛ ਨਾ ਕੁਛ ਲੈ ਕੇ ਜਾਵਾਂ। ਹਰ ਇੱਕ ਦਾ ਕੰਮ ਕਾਰਾਂ ਦੇ ਹਾਲਾਤ ਤੇ ਚਲੋ ਤੁਹਾਨੂੰ ਪਤਾ ਹੀ ਹੈ, ਤੇ ਅੱਗੇ ਨਾਲੋਂ ਉਹਨਾਂ ਨੂੰ ਹੁੰਦਾ ਕਿ ਸਾਡਾ ਕੰਮ ਚੰਗਾ ਚੱਲੇ, ਇਹੀ ਦਿਨ ਨੇ ਸਾਡੀ ਚੀਜ਼ ਵਿਕੇ ਤੇ ਅਸੀਂ ਘਰ ਕੁਛ ਨਾ ਕੁਛ ਲੈ ਕੇ ਜਾਈਏ ਤੇ ਆਪਾਂ ਵੀ ਲੋਹੜੀ ਵਧੀਆ ਮਨਾਈਏ। ਹਰ ਇੱਕ ਦੇ ਬੱਚੇ ਨੇ, ਤੁਹਾਨੂੰ ਪਤਾ ਹਰ ਇੱਕ ਦੇ ਜ਼ਿੰਮੇਵਾਰੀਆਂ ਨੇ, ਤੇ ਉਹਦੇ ਕਰਕੇ ਜੋ ਰੌਣਕ ਧਾਗੇ ਵਾਲੀ ਡੋਰ ਤੇ ਵਾਪਸ ਆਈ ਹੈ ਇਸ ਵਾਰੀ, ਉਹ ਕਾਫੀ ਖੁਸ਼ ਨੇ, ਕਾਫੀ ਉਹਨਾਂ 'ਚ ਵੀ ਉਤਸ਼ਾਹ ਹੈ। ਉਹ ਕਾਫੀ ਮਤਲਬ ਅੱਗੇ ਨਾਲੋਂ ਉਹਨਾਂ ਦਾ ਮਤਲਬ ਪਤਾ ਚਿਹਰੇ ਤੋਂ ਹੀ ਪਤਾ ਲੱਗਦਾ, ਜਿੱਦਾਂ ਲੋਕਾਂ ਦੀਆਂ ਲਾਈਨਾਂ ਲੱਗੀਆਂ ਨੇ। ਪਹਿਲਾਂ ਇਦਾਂ ਹੀ ਕਿ ਧਾਗੇ ਆਪਣੇ ਲੈ ਕੇ ਲਵਾਨ ਜਾਣਾ, ਧੁੱਪ ਉਡੀਕਣੀ, ਤੇ ਹੁਣ ਕਾਫੀ ਉਹ ਹੈ ਤੇ ਅੱਗੇ ਨਾਲੋਂ ਵੀ ਮਤਲਬ ਹੋਰ ਅਸੀਂ ਤੇ ਆਪ ਕਹਿੰਦੇ ਆ ਕਿ ਗੱਟੂ ਪੱਕਾ ਬੰਦ ਹੋਣਾ ਚਾਹੀਦਾ, ਤਾਂ ਕਿ ਜਿਹੜੇ ਆ ਮਾੜੇ ਮੋਟੇ ਲੋਕਾਂ ਕੋ ਵੀ ਜਾਂ ਜਿਹੜੇ ਹੈਗੇ ਆ, ਕਈ ਕਹਿੰਦੇ ਆ ਜੀ ਸਾਡੀ ਗੁੱਡੀ ਵੱਢੀ ਜਾਂਦੀ ਆ, ਅਸੀਂ ਤਾਂ ਉਹ ਉਡਾਉਂਦਾ। ਤੇ ਚਲੋ ਇਦਾਂ ਵਾ ਕਿ ਗੱਲ ਤੇ ਹੈਗੀ ਹੁਣ ਬੱਚੇ ਸਮਝਦੇ ਨਹੀਂ ਆ, ਬਟ ਕਿਤੇ ਨਾ ਕਿਤੇ ਇਹਨੂੰ ਅਵੋਇਡ ਕਰਨਾ ਚਾਹੀਦਾ। ਇਹ ਚੀਜ਼ ਜਾਨਲੇਵਾ, ਜੇ ਆਪਣੇ ਹੱਥ ਤੇ ਚੀਰਾ ਆ ਜਾਂਦਾ ਤੇ ਇਹ ਕੈਂਸਰ ਦਾ ਘਰ ਬਣਾ ਦਿੰਦੀ ਹੈ। ਤੇ ਗੱਟੂ ਪ੍ਰੋਪਰ ਤੌਰ ਤੇ ਚਾਹੀਦਾ ਵਾ ਸਰਕਾਰ ਨੂੰ ਕਿ ਬੈਨ ਕਰੇ, ਪ੍ਰਸ਼ਾਸਨ ਨੂੰ ਚਾਹੀਦਾ ਕਿ ਜੇ ਆ ਬੰਦਾ ਫੜਨਾ ਹੋਵੇ ਪੁਲਿਸ ਕੀ ਨਹੀਂ ਕਰ ਸਕਦੀ, ਤੇ ਇਹਨਾਂ ਨੂੰ ਚਾਹੀਦਾ ਕਿ ਗੱਟੂ ਪ੍ਰੋਪਰ ਤਰੀਕੇ ਨਾਲ ਬੰਦ ਕੀਤਾ ਜਾਵੇ। ਚਲੋ ਐਰਕੀ ਉਹਨਾਂ ਨੇ ਕਾਫੀ ਕੋਸ਼ਿਸ਼ ਕੀਤੀ, ਅੱਗੇ ਹੱਦ ਨਾਲੋਂ ਬਹੁਤ ਘਟਿਆ ਵੀ ਆ, ਪਰ ਅੱਗੇ ਆਉਣ ਵਾਲੇ ਸਮੇਂ 'ਚ ਜੇ ਇਦਾਂ ਹੀ ਸਖਤਾਈ ਰੱਖਣਗੇ ਤੇ ਜੋ ਧਾਗੇ ਵਾਲੀ ਡੋਰ ਵਾਲੇ ਨੇ ਉਹਨਾਂ ਦਾ ਪ੍ਰੋਪਰ ਹੈ ਕਿ ਉਹਨਾਂ ਦੇ ਫੇਰ ਉਸੇ ਤਰ੍ਹਾਂ ਅੱਡਿਆਂ ਤੇ ਰੌਣਕਾਂ ਆਉਣਗੀਆਂ, ਫੇਰ ਦੁਬਾਰਾ ਉਹਨਾਂ ਦੇ ਚਿਹਰਿਆਂ ਤੇ ਰੌਣਕਾਂ ਆਉਣਗੀਆਂ, ਉਹਨਾਂ ਦੇ ਵਧੀਆ ਕੰਮਕਾਰ ਚੱਲੇਗਾ। ਉਹਨਾਂ ਨੂੰ ਵੀ ਸਾਡੇ ਕੋਈ ਆਸ ਹੈ ਕਿ ਗੁੱਡੀ ਉੱਡੇਗੀ, ਇਹ ਡੋਰ ਵਿਕੇਗੀ ਤੇ ਉਹਨਾਂ ਦਾ ਕੁਝ ਬਣੇਗਾ। ਤੇ ਬਾਕੀ ਕੁਝ ਇਹ ਹੈ ਕਿ ਚਲੋ ਲੋਕਾਂ ਨੇ ਡੀਜੇ ਲਾਏ ਹਨਾ, ਆਪਾਂ ਇਹੀ ਅਪੀਲ ਕਰਦੇ ਹਾਂ ਕਿ ਲਾਏ ਆ ਸਾਰੇ ਸੁੱਖੀ ਸੰਦੀ ਆਪਣੇ ਘਰ ਲੋਹੜੀ ਦੇਖੋ। ਜੋ ਕਈ ਕਰਦੇ ਆ ਕਿ ਚਲੋ ਵੱਧ ਘੱਟ ਹੋ ਜਾਂਦੀ ਆ, ਪੈਗ ਸਾਰੇ ਲਾਉਂਦੇ, ਚਲੋ ਨੋਰਮਲ ਆ, ਦਿਨ ਤਿਉਹਾਰ ਆ, ਹਰ ਇੱਕ ਨੇ ਕਰਨਾ, ਪਰ ਵਾਧਾ ਘਾਟਾ ਹੋ ਗਿਆ, ਆਪਾਂ ਕਿਸੇ ਨਾਲ ਲੜਨਾ ਨਹੀਂ ਚਾਹੀਦਾ। ਕਿ ਦਿਨ ਤਿਉਹਾਰ ਵਾਲੇ ਦਿਨ ਮੰਨ ਲਓ ਆਪਣੇ ਘਰੇ ਵੀ ਉਹੋ ਜਿਹਾ ਮਾਹੌਲ, ਅਗਲੇ ਦੇ ਘਰ ਵੀ ਆਪਾਂ ਉਹੋ ਜਿਹਾ ਕੰਮ ਪਾਵਾਂਗੇ, ਤੇ ਸੋ ਅਵੋਇਡ ਕਰਨਾ ਚਾਹੀਦਾ ਇਹ ਕੰਮ ਨੂੰ। ਤੇ ਬਿਲਕੁਲ ਹੀ ਲੜਾਈ ਝਗੜੇ ਤੋਂ, ਤੇ ਕੁਛ ਨੌਜਵਾਨ ਜਿਹੜੇ ਕੋਠੇ ਚੜ੍ਹ ਕੇ ਫੈਰ ਵੀ ਕੱਢਦੇ ਨੇ, ਤੇ ਉਹ ਵੀ ਬਿਲਕੁਲ ਨਹੀਂ ਕੱਢਣੇ ਚਾਹੀਦੇ, ਕਿਉਂਕਿ ਮਾੜੀ ਗੱਲ ਹੈ, ਦਿਨ ਤਿਉਹਾਰ ਦੇ ਦਿਨ ਨੇ, ਕਿਤੇ ਕੋਈ ਗੱਲ ਹੋ ਜੇ ਤੇ ਚਲੋ ਅਗਲੇ ਦੇ ਘਰ, ਜਿਹਦੇ ਘਰ ਪੈਂਦੀ ਪਤਾ ਉਹਨੂੰ ਲੱਗਦਾ। ਤੇ ਬਾਕੀ ਇਹ ਆ ਕਿ ਅਸੀਂ ਤੇ ਇਹੀ ਅਪੀਲ ਕਰਾਂਗੇ ਕਿ ਨਾ ਹੀ ਕੋਠੇ ਚੜ੍ਹ ਕੇ ਕਿਸੇ ਨਾਲ ਲੜੋ ਝਗੜੋ ਗੁੱਡੀ ਪਿੱਛੇ। ਪੰਜ ਦਸ ਰੁਪਏ ਆ, ਪੰਜਾਹਾਂ ਦੀ ਗੁੱਡੀ ਨਹੀਂ ਆ, ਤੇ ਮੁੜ ਕੇ ਲੜਾਈਆਂ ਮਹਿੰਗੀਆਂ ਪੈਂਦੀਆਂ। ਤੇ ਸੋ ਆਪਣਾ ਇੰਜੋਇਮੈਂਟ ਕਰੋ, ਖਾਓ ਪੀਓ, ਨਾ ਉਹੋ ਜਿਹੇ ਕੰਮ ਕਰੋ ਤੇ ਨਾ ਕੋਈ ਲੜਾਈ ਝਗੜਾ ਕਰੋਗੇ।
ਤਾਂ ਤੁਹਾਡੇ ਨਾਲ ਤਸਵੀਰਾਂ ਹੋਰ ਵੀ ਸਾਂਝੀਆਂ ਕਰਦੇ ਹਾਂ, ਕਿਉਂਕਿ ਜਿਸ ਤਰੀਕੇ ਦੇ ਨਾਲ ਨੌਜਵਾਨਾਂ ਵੱਲੋਂ ਅ, ਗੁੱਡੀ ਅ, ਜੋ ਆ ਪਤੰਗਬਾਜ਼ੀ ਕਰਨ ਦੀ ਜੋ ਤਿਆਰੀ ਕੀਤੀ ਗਈ ਆ, ਤਾਂ ਤਸਵੀਰਾਂ ਤੁਹਾਡੇ ਨਾਲ ਇੱਕ ਤਰਫਾ ਇੱਧਰ ਵੀ, ਕਿਉਂਕਿ ਜਿਹੜੇ ਨਾਲ ਲੱਗਦੇ ਜੋ ਅ, ਚੁਬਾਰੇ ਨੇ, ਜਿੱਥੇ ਸਵੇਰ ਤੋਂ ਹੀ ਨੌਜਵਾਨ ਅ, ਕੋਠਿਆਂ ਤੇ ਚੜ੍ਹ ਕੇ ਜੋ ਗੁੱਡੀਆਂ ਉਡਾਉਂਦੇ ਦਿਖਾਈ ਦੇ ਰਹੇ ਨੇ, ਤੇ ਤੁਹਾਡੇ ਨਾਲ ਉਹ ਵੀ ਤਸਵੀਰਾਂ ਸਾਂਝੀਆਂ ਕਰਦਾ। ਆਪਣੇ ਸਹਿਯੋਗੀ ਨੂੰ ਇੱਕ ਵਾਰੀ ਜ਼ਰੂਰ ਕਵਾਂਗਾ ਕਿ ਅਸਮਾਨ ਦੇ ਵਿੱਚ ਅ, ਜ਼ਰੂਰ ਇੱਕ ਵਾਰੀ ਝਾਤ ਅ, ਪਵਾਈ ਜਾਵੇ ਕਿ ਅ, ਕਿਸ ਤਰੀਕੇ ਦੇ ਨਾਲ ਅ, ਲੋਹੜੀ ਦੀਆਂ ਜੋ ਤਿਆਰੀਆਂ ਹਰ ਘਰ ਦੇ ਵਿੱਚ ਵੇਖਣ ਨੂੰ ਮਿਲ ਰਹੀਆਂ। ਤਾਂ ਜਿਹੜੇ ਨੌਜਵਾਨ ਨੇ, ਨੌਜਵਾਨਾਂ ਵੱਲੋਂ ਖਾਸ ਤੌਰ ਦੇ ਉੱਤੇ ਅ, ਜੋ ਅ, ਗੁੱਡੀਆਂ ਉਡਾਉਂਦੇ ਜੋ ਦਿਖਾਈ ਦੇ ਰਹੇ ਨੇ, ਤੇ ਕਿਤੇ ਨਾ ਕਿਤੇ ਅ, ਗੱਟੂ ਇਸ ਵਾਰ ਜ਼ਰੂਰ ਘੱਟ ਵੇਖਣ ਨੂੰ ਮਿਲ ਰਹੇ ਨੇ। ਚਾਈਨਾ ਡੋਰ ਦੀ ਅ, ਜੋ ਕਿਤੇ ਨਾ ਕਿਤੇ ਅ, ਕਹਿ ਸਕਦੇ ਆ ਕਿ ਅ, ਵਿਕਰੀ ਸੀਗੀ, ਉਸ ਦੇ ਉੱਤੇ ਜ਼ਰੂਰ ਅਸਰ ਪਿਆ। ਤਾਂ ਇਸੇ ਤਰੀਕੇ ਦੇ ਨਾਲ ਬਣੇ ਰਹੋ ਜਗਬਾਨੀ ਟੀਵੀ ਦੇ ਨਾਲ। ਤੁਹਾਡੇ ਨਾਲ ਅ, ਲੋਹੜੀ ਦੇ ਦਿਨ ਨੂੰ ਲੈ ਕੇ ਕੱਲੀ ਕੱਲੀ ਤਸਵੀਰ ਵੀ ਜੋ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।